ਪ੍ਰਵਾਸੀਆਂ ਬਾਰੇ ਭਾਈ ਸਾਹਿਬ ਨੇ ਕੀ ਕਿਹਾ ਆ, ਤੁਸੀਂ ਵੀਡੀਓ ਨੂੰ ਜ਼ਰੂਰ ਸੁਣ ਕੇ ਜਾਇਓ।
ਪਿੱਛੇ ਜਿਹੇ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੇਖੀ ਹੋਵੇਗੀ, ਇੱਕ ਵਿਅਕਤੀ ਪ੍ਰਚਾਰਦਾ ਪਿਆ ਪਰਦੇਸੀਆਂ ਨੂੰ। ਉਹ ਇਹ ਗੱਲ ਕਹਿੰਦਾ ਪਿਆ ਵੀ ਜਦੋਂ ਆਪਾਂ ਨਾਰੀਅਲ ਦਾ ਪਾਣੀ ਪੀਂਦੇ ਆ ਤੇ ਉਹ ਨਾਰੀਅਲ ਵਾਲਾ ਇੱਕ ਟੋਕੇ ਦੇ ਨਾਲ ਨਾਰੀਅਲ ਵੱਢਦਾ ਹੈ, ਤੇ ਉਹ ਇਸ ਤਰ੍ਹਾਂ ਪ੍ਰਚਾਰਦਾ ਪਿਆ ਵੀ ਇਸ ਤਰ੍ਹਾਂ ਦਾ ਟੋਕਾ ਇੱਕ ਇੱਕ ਆਪਣੇ ਘਰ ਰੱਖੋ, ਸਮਾਂ ਆਵੇਗਾ ਤੇ ਉਹ ਟੋਕੇ ਦੀ ਵਰਤੋਂ ਲੋੜ ਪੈਣੀ ਹੈ। ਭਾਵੇਂ ਕਿ ਉਦੋਂ ਅਸੀਂ ਉਸ ਗੱਲ ਵੱਲ ਬਹੁਤਾ ਧਿਆਨ ਨਹੀਂ ਦਿੱਤਾ, ਇਸ਼ਾਰਾ ਸਾਡੇ ਵੱਲ ਹੀ ਹੈ ਵੀ ਕਦੇ ਸਮਾਂ ਆਵੇਗਾ ਤੇ ਇਹੋ ਜਿਹੇ ਟੋਕੇ ਸਾਡੇ ਤੇ ਚਲਾਉਣ ਲੱਗਿਆਂ ਉਹਨਾਂ ਨੇ ਬਹੁਤਾ ਟਾਈਮ ਨਹੀਂ ਲਾਉਣਾ, ਕੋਈ ਹਮਦਰਦੀ ਨਹੀਂ ਹੈ। ਇਹ ਸਮਾਂ ਆਵੇ ਵੀ ਉਹ ਸਾਡੇ ਘਰਾਂ 'ਚ ਆ ਕੇ ਗਲ ਪੈ ਜਾਣ, ਉਸ ਤੋਂ ਪਹਿਲਾਂ ਸਾਨੂੰ ਇਕਜੁੱਟ ਹੋ ਕੇ ਤੇ ਇਹਨਾਂ ਦਾ ਪੱਕਾ ਮਸਲਾ ਹੱਲ ਕਰਨਾ ਚਾਹੀਦਾ, ਕਾਨੂੰਨ ਬਣਾਉਣਾ ਚਾਹੀਦਾ, ਅਧਿਕਾਰ ਸੀਮਤ ਕਰਨੇ ਚਾਹੀਦੇ ਨੇ। ਇਹ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ। ਇਹ ਨਾ ਹੋਵੇ ਦੂਜੇ ਦੇ ਘਰ ਲੱਗੇ ਤੇ ਆਪਾਂ ਆਖੀਏ ਬਸੰਤਰ ਦੇਵਤਾ ਆਇਆ, ਪਰ ਜਦੋਂ ਆਪਣੇ ਲੱਗੇਗੀ ਫਿਰ ਪਤਾ ਲੱਗਣਾ ਵੀ ਅੱਗ ਨੁਕਸਾਨ ਵੀ ਕਰਦੀ ਹੈ। ਕਿਤੇ ਨਾ ਕਿਤੇ ਕਸੂਰਵਾਰ ਸਾਡੇ ਲੋਕ ਵੀ ਨੇ, ਜੋ ਇਹ ਸਾਡੇ ਨਾਲ ਹੁੰਦਾ ਪਿਆ ਹੋਣਾ ਨਹੀਂ ਚਾਹੀਦਾ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ, ਜਿੱਥੇ ਵੀ ਆਪਾਂ ਬੈਠੇ ਆ, ਸੋਸ਼ਲ ਮੀਡੀਆ ਤੇ ਭਾਵੇਂ ਘਰ ਵਿੱਚ ਆ, ਇਹਦੇ ਖਿਲਾਫ ਸਾਨੂੰ ਆਵਾਜ਼ ਬੁਲੰਦ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੀ ਗੂੰਗੀ ਬੋਲੀ ਸਰਕਾਰ ਹੈ ਉਹਦੇ ਕੰਨਾਂ ਤੱਕ ਇਹ ਸਾਡਾ ਸੁਨੇਹਾ ਪਹੁੰਚੇ।